ਪਹਿਲਾਂ ਸਾਡਾ ਜਿਹੜਾ ਇੱਥੇ ਪੀਣ ਵਾਲਾ ਪਾਣੀ ਸੀਗਾ, ਉਹ ਕਰੀਬ ਪੰਜਾਹ ਜਾਂ ਸੱਠ ਫੁੱਟ ਤੇ ਵਧੀਆ ਸੀਗਾ, ਜਿਹੜੇ ਨਲਕੇ ਲੱਗਦੇ ਸੀਗੇ।
ਨਲਕੇ ਲੱਗਦੇ ਸੀ।
ਨਲਕੇ ਲੱਗਦੇ ਸੀਗੇ ਹੈਂਡ ਪੰਪ ਨਾਲ। ਅਸੀਂ ਮਤਲਬ ਜਿਹੜਾ ਵੀ ਪਾਣੀ ਪ- ਪੀਣ ਦਾ ਇਲਾਕੇ ਦਾ ਪਾਣੀ ਸੀਗਾ, ਉਹ ਪੰਜਾਹ ਸੱਠ ਫੁੱਟ ਤੇ ਸੀ, ਪਰ ਹੁਣ ਪੰਜਾਹ ਸੱਠ ਫੁੱਟ ਵਾਲਾ ਪਾਣੀ ਪੀਣ ਯੋਗ ਨਹੀਂ ਹੈਗਾ।
ਹੂੰ। ਹੂੰ।
ਜਿਹੜਾ ਸਾਡੇ ਆਮ ਬੋਰ ਨੇ, ਉਹ ਡੇਢ ਸੌ ਦੋ ਸੌ ਫੁੱਟ ਤੱਕ ਸਾਨੂੰ ਕਰਾਉਣੇ ਪਏ ਨੇ ਇਸ ਇਲਾਕੇ ਦੇ ਵਿੱਚ। ਉਹ ਤੋਂ ਬਾਅਦ ਜਿਹੜੇ ਸਾਡੇ ਹੋਰ ਵੀ ਅ, ਆਪਣੇ ਸਰਕਾਰੀ ਬੋਰ ਨੇ, ਉਹ ਵੀ ਅੱਠ ਸੌ ਤੋਂ ਹਜ਼ਾਰ ਫੁੱਟ ਦੇ ਜਿਹੜੇ ਨੇ।
ਹੂੰ। ਹੂੰ ਹੂੰ। ਹੂੰ।
ਅਸੀਂ ਮਤਲਬ ਕੋਸ਼ਿਸ਼ ਇਹੀ ਕਰ ਰਹੇ ਹਾਂ ਵੀ ਉਹਦਾ ਹੀ ਪਾਣੀ ਪੀਏ ਜਾਵੇ, ਕਿਉਂਕਿ ਉਹਦੇ ਵਿੱਚ ਜਿਹੜਾ ਇਹ ਸਾਡਾ ਧਰਤੀ ਦਾ ਪਾਣੀ ਉਹ ਪੀਣ ਯੋਗ ਹੈ ਨਹੀਂ।
ਹੂੰ।
ਜਿਹੜੇ ਪੜ੍ਹੇ ਲਿਖੇ ਇਸ ਇਲਾਕੇ ਦੇ ਨੌਜਵਾਨ ਨੇ ਜਾਂ ਕੋ- ਮਤਲਬ ਜੇ ਇਹ ਗੱਲ ਨੂੰ ਜਾਣਦੇ ਨੇ ਵੀ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ, ਉਹਨਾਂ ਨੇ ਕਿਹਾ ਵੀ ਹੈ ਆਪਣੇ ਪੱਧਰ ਤੇ ਬੜਾ ਡੀਸੀਆਂ ਨੂੰ, ਹੋਰ ਜਦੋਂ ਕੋਈ ਇਲੈਕਸ਼ਨ ਹੁੰਦੀ ਹੈ ਉਸ ਸਮੇਂ ਵੀ ਇਹਦਾ ਜਿਹੜਾ ਇੱਥੋਂ ਇਹ ਗ- ਜਿਹੜਾ ਗੰਦਾ ਪਾਣੀ ਨਿਕਲਦਾ ਹੈ, ਇਹਦੀ ਇੱਕ ਤਾਂ ਸਮੈਲ ਬਹੁਤ ਆਉਂਦੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਨੂੰ ਤਾਂ ਜਿਹੜੇ ਰਿਸ਼ਤੇਦਾਰ ਸੀ ਹੋਰ ਇਲਾਕਿਆਂ ਚੋਂ ਆਉਂਦੇ ਸੀਗੇ, ਉਹ ਤਾਂ ਇੱਥੇ ਵੜਦੇ ਹੀ ਨਹੀਂ ਸੀਗੇ ਵੀ ਇੱਥੇ ਤਾਂ ਸਮੈਲ ਬਹੁਤ ਆਉਂਦੀ ਹੈ ਪਿੰਡਾਂ 'ਚ, ਅਸੀਂ ਰਾਤ ਨਹੀਂ ਉਹ ਕੱਟ ਸਕਦੇ ਸੀਗੇ।
ਹੂੰ। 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 ਹੂੰ ਹੂੰ ਹੂੰ। ਹੂੰ।